ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 8-9 ਮੱਝਾਂ ਤੁਹਾਨੂੰ ਦਿਖਾਵਾਂਗੇ। ਸਾਰੀਆਂ ਸੂਈਆਂ ਸਵਾਈਆਂ ਹੀ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568275752।
ਠੀਕ ਹੈ। ਤੇ ਵੇਖ ਗਿਆ ਉਦਣ ਵਾਲੀਆਂ ਮੱਝਾਂ ਫਿਰ?
ਹਾਂਜੀ ਹਾਂਜੀ।
ਤੇ ਅੱਜ ਫੇਰ ਅੱਜ ਵੀ ਭਾਅ ਜਾਇਜ਼ ਹੀ ਆ?
ਜੈ ਜੀ, ਜੈ ਜੀ।
ਠੀਕ ਹੈ। ਸ਼ੁਰੂਆਤ ਇੱਧਰੋਂ ਹੀ ਕਰ ਲਈਏ?
ਹਾਂਜੀ ਹਾਂਜੀ।
ਕੀ ਵਿਕੀ ਜੀ?
ਆਹ ਵਿਕੀ ਜੀ ਗੱਬਣ ਹੋਈ।
ਅੱਛਾ, ਉਹ ਵਿਕੀ ਆ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਗੋਲ ਸਿੰਗ ਦੀ ਆ ਬਿਲਕੁਲ।
ਇਹ ਪਹਿਲਣ ਝੋਟੀ ਸੂਈ ਏ। ਹੋਰ ਇਹਨੂੰ 2-3 ਦਿਨ ਹੋ ਗਏ ਸੂਈ ਨੂੰ ਵੀਰ ਜੀ, ਤੇ ਬੋਲਾ ਹੀ ਕੋਈ 2-4 ਕਿਲੋ ਹੋਊਗਾ, ਥਣ ਚੱਲਦੇ ਦੇਣੇ ਆ ਜੀ।
ਕਿੰਨੇ ਚਿਰ ਦੀ ਸੂਈ ਵੀਰ ਜੀ ਇਹ? ਅੱਛਾ,
ਤੇ ਦੇਣ ਨੂੰ ਤੋਕੜਾਂ ਵਾਲੇ ਭਾਅ ਦੇਣਾ ਆ। ਮਗਰ ਕੱਟੀ ਏ, ਮਗਰ ਕੱਟੀ ਏ ਤੇ ਦੂਜਾ ਮਾਰਾ ਥਣ ਚੱਲਦੇ ਹੋਣਗੇ ਬਿਲਕੁਲ।
ਇਹ ਮਤਲਬ ਇੱਕ ਹਿਸਾਬ ਦੀ ਪਾਸ ਹੀ ਹੋਣੀ ਹੈ। ਠੀਕ ਹੈ ਜੀ। ਇਹ ਕਹਿੰਦੇ ਬਸ ਥਣ ਹੀ ਚੱਲਦੇ ਦੇਣੇ ਆ, ਦੁੱਧ ਹਲੇ ਥੋੜਾ ਹੀ ਆ। ਬੱਚੇ ਦਾ ਤੁਹਾਨੂੰ ਹੁਣੇ ਦਿਖਾ ਦਿੰਨੇ ਆ, ਤਾਜ਼ੀ ਸੂਈ ਆ।
ਸਤਿ ਸ਼੍ਰੀ ਅਕਾਲ ਜੀ।
ਤੋਰ ਦੋ, ਚਲੋ ਲੈ ਜਾਓ ਬੰਦ, ਕੋਈ ਗੱਲ ਨਹੀਂ। ਥੋੜਾ ਡਰਦੀ ਡਰਦੀ ਜੀ ਆ, ਬਾਹਰ ਆਏ ਆ ਤੇ ਉਹਦੇ ਕਰਕੇ ਫਿਰ ਕਈ ਵਾਰੀ ਪਸ਼ੂ ਡਰ ਜਾਂਦਾ ਵਾ।
ਹਾਂਜੀ। ਕਿਆ
ਬਾਕੀ ਉਸ ਤਰ੍ਹਾਂ ਜੰਮੀ ਪਲੀ ਚੰਗੀ ਆ ਝੋਟੀ।
ਉਹ ਪੈਕ ਕਰ ਦੇਣੀ ਗੱਡੀਆਂ ਵਾਲੇ।
ਤੇ ਹੱਥਾਂ ਨਾਲ ਦਾ ਸਾਈਜ਼ ਗੈਪ ਵੀ ਇਹਦਾ ਆਪਾਂ ਦੇਖ ਸਕਦੇ ਚੰਗਾ ਹੈ। ਕੱਟੀ ਕਿਹੜੀ ਜੇ ਵੀਰ ਜੀ ਇਹਦੀ?
ਮੈਂ ਇੱਕ ਮਿੰਟ ਕਰ ਦੇ ਬਸ।
ਉਹ ਪਰਲੀ ਕੱਟੀ ਹੈ ਇਹਦੇ ਬਿਲਕੁਲ। ਆਹ ਦੇਖ ਸਕਦੇ ਪੂਲਾ ਬੱਚਾ ਤਾਜ਼ਾ ਹੀ ਆ। ਬਾਕੀ ਵੀ ਸਾਰੇ ਬੱਚੇ ਤਾਜ਼ੇ ਹੀ ਆ। ਆਹ ਦੇਖ ਸਕਦੇ ਨਾੜੂ ਨਾਲ ਹੀ ਆ ਬੱਚਿਆਂ ਦੇ। ਆਹ ਦੇਖ ਸਕਦੇ ਬਸ ਇੱਕ ਬੱਚਾ ਥੋੜਾ ਉੱਚਾ ਆ, ਬਾਕੀ ਸਾਰੇ ਤਾਜ਼ੇ ਹੀ ਆ। ਤੇ ਕਿੰਨਾ ਫਿਰ ਵੀਰ ਜੀ ਝੋਟੀ ਦਾ ਮੁੱਲ ਰੱਖਣਾ ਆਪਾਂ?
ਮੁੱਲ ਵੀਰ ਜੀ ਇਹ ਥਣ ਚੱਲਦੇ ਦੇਣੇ ਆ, ਧਾਰੇ ਮਰਵਾਉਣੇ ਪਾਸ ਆ।
ਹਾਂਜੀ
ਬਾਕੀ ਇਹ ਦੁੱਧ ਦੱਧ ਬਣਾਉਣਾ ਪੈਣਾ ਜੇ, ਤੇ ਦੇ ਤੋਕੜਾਂ ਵਾਲੇ ਭਾਅ ਦੇਣੀ ਏ।
ਹਾਂਜੀ, ਠੀਕ ਆ।
ਮੁੱਲ ਕਰਨ ਨੂੰ ਇਹਦਾ ਜਿੰਨਾ ਮਰਜ਼ੀ ਕਰੀਏ, 65-70 ਝੋਟੀ ਆ 75,000 ਦੀ, ਝੋਟੀ ਦੇ ਦਿਓ 60,000 ਦੀ।
ਹਾਂਜੀ, 60 ਦੀ ਦੇ ਦੇਣੀ ਆ ਕਿ ਕਰ ਦਈਏ ਥੋੜਾ ਬਹੁਤਾ ਮਾਨ ਹੋਰ?
ਹਾਂਜੀ, ਦੋ ਛੱਡ ਦਈਏ।
58 ਦੀ, ਪੂਰੇ 55 ਦੀ ਜਾਣ ਦਾ।
ਹਾਂਜੀ, ਪੂਰੇ 50,000 ਦੀ ਝੋਟੀ ਦੇਣੀ ਆ, 100 ਰੁਪਏ ਛੋੜ ਕਰਨੀ ਆ, ਥਣ ਚੱਲਦੇ ਹੋਣਗੇ।
ਅੱਛਾ,
ਬਾਕੀ ਦੁੱਧ ਦਾ ਕੋਈ ਨੀ, ਦੁੱਧ ਕੋਈ ਸੇਵਾ ਕਰੇ ਭਾਵੇਂ 10 ਕਿਲੋ ਚੋਲੇ, ਭਾਵੇਂ ਨਾ ਕਰੇ, ਭਾਵੇਂ ਜਿੰਨਾ ਮਰਜ਼ੀ, ਥਣ ਚੱਲਦੇ ਦੇਣੇ ਆ।
ਠੀਕ ਹੈ ਜੀ।
ਚਾਕੂ।
ਥਣ ਚਾਰੇ ਓਕੇ ਆ।
ਹਾਂਜੀ।
ਤੇ 50,000 ਦੀ ਝੋਟੀ ਆ ਦੇ ਦੇਣੀ ਆ, ਦੇਖ ਸਕਦੇ।
ਆ ਵੀ ਝੋਟੀ ਸੂਈ ਜਿਹਦਾ ਬੱਚਾ ਉਹ ਮਹੀਨੇ ਦਾ ਜੇ, ਕੱਟਾ ਜੇ ਮਗਰ।
ਅੱਛਾ,
ਦੁੱਧ ਹੋਊਗਾ 7 ਕਿਲੋ, ਚੋ ਕੇ ਤਸੱਲੀ ਕਰਕੇ 6 ਕਿਲੋ ਦੀ ਫੁੱਲ ਗਰੰਟੀ ਆ।
ਸੂਆ ਪਹਿਲਾਂ ਹੀ?
ਪਹਿਲਾਂ ਧਾਰ ਥਣਾਂ ਦੀ ਬਿਲਕੁਲ ਗਰੰਟੀ ਹੋਊਗੀ।
ਠੀਕ ਹੈ ਜੀ। ਇਹਦਾ ਵੀ ਸੂਆ ਪਹਿਲਾਂ ਹੀ ਆ।
ਮੈਂ
ਮੰਦਰੀ ਕੋਟੀ ਦੀ ਝੋਟੀ ਆ ਜਿਹੜੀ ਇਹ, ਚਲੋ ਪਹਿਲਾਂ ਦੇ ਹਿਸਾਬ ਨਾਲ ਠੀਕ ਆ।
6-7 ਕਿਲੋ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਇਹਦੇ ਮਗਰ ਕੱਟਾ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 55 ਜੋ ਮਰਜੀ ਪੂਰੇ 50,000 ਦੀ, ਪੂਰੇ 50,000 ਦੀ, ਇਹ ਵੀ 50 ਦੀ।
ਅੱਛਾ, ਇਹ ਵੀ 50 ਦੀ, ਉਹ ਵੀ 50 ਦੀ ਤੇ ਇਹ ਵੀ 50 ਦੀ।
ਆ ਵੀ ਝੋਟੀ ਸੂਈ ਜੇ, ਪਹਿਲਾਂ ਝੋਟੀ ਸੂਈ ਆ, ਮਗਰ ਕਟਾ ਜੇ।
ਪਹਿਲਾਂ ਨਾਲ ਸੱਜਣਾ ਝੋਟੀਆਂ ਇਹ 50-50। ਅੱਛਾ
ਬੋਲਾ ਹੋਊਗਾ ਇਹ ਹਲੇ ਪਰਸੋਂ ਦੀ ਸੂਈ ਏ, 7 ਕਿਲੋ ਤੋਂ ਬਾਹਰ ਬੋਲਾ ਹੋਊਗਾ, 8 ਕਿਲੋ।
ਅੱਛਾ ਅੱਛਾ, ਇਹ ਕਿੰਨਾ?
ਥਾਂ ਲੇਵਾ ਵੇਖੋ ਝੋਟੀ ਨੂੰ ਲੱਗਾ, ਝੋਟੀ ਸਾਂਭੀ ਘੱਟ ਆ ਕਿਸੇ ਨੇ, ਬਹੁਤ ਚੰਗੀ ਝੋਟੀ, 12 ਕਿਲੋ ਦੁੱਧ ਦੇ ਜੂ ਝੋਟੀ।
ਅੱਛਾ,
ਥਾਂ ਲੇਵਾ ਵੇਖੋ ਝੋਟੀ ਦਾ,
ਤਾਜੀ ਸੂਈ ਆ ਅਜੇ, ਪਰਸੋਂ ਦੀ ਸੂਈ ਆ।
ਵੇਖੋ ਥਾਂ ਲੇਵਾ ਲੈ ਆ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਚਵਾਈ ਇੱਕ ਨੰਬਰ ਹੋਊਗੀ।
ਤੇ ਥੱਲਿਓਂ ਦੇਖ ਸਕਦੇ ਜੀ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਇਹਦਾ ਵੀ, ਹਾਂ ਦੇਖ ਸਕਦੇ ਜੀ।
ਚਵਾਈ ਦੀ ਵੀਰ ਜੀ ਸਾਰੀ ਮਈਆਂ ਦੀ ਫੁੱਲ ਗਰੰਟੀ ਹੋਊਗੀ, ਫੁੱਲ।
ਤੇ ਆ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀ ਜੀ?
ਮੁੱਲ ਵੀਰ ਜੀ ਦਾ 70 72 ਜੋ ਮਰਜ਼ੀ ਪੂਰੇ 65,000 ਦੀ ਝੋਟੀ ਦੇ, 1000 ਹੋਰ ਛੋੜ ਚੌੜ ਦੀ।
ਅੱਛਾ, ਇਹ 65 ਦੀ। ਠੀਕ ਹੈ ਜੀ।
ਆ ਵੀ ਝੋਟੀ ਸੂਈ ਜੇ, ਮਗਰ ਕੱਟੀ ਜੇ, ਇਹਦੇ ਕੋਲ 9 ਕਿਲੋ ਬੋਲਾ ਤਿਆਰ ਹੋਊਗਾ।
ਅੱਛਾ, ਇਹ ਕਿੰਨੇ ਚਿਰ ਦੀ ਸੂਈ ਆ?
ਚੌਥਾ ਦਿਨ ਜੇ ਸੂਈ, 9 ਕਿਲੋ ਬੋਲਾ, ਚਵਾਬ ਸਮਾ ਇੱਕ ਨੰਬਰ ਤੋਂ ਚੋਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ,
ਮਾੜੀ ਜਿਹੀ ਧੱਕ ਗਾਹ ਦੀ ਰੱਖਦੀ ਜੇ ਲੇਵੇ ਦੀ। ਬਾਕੀ ਥੱਲੇ ਵੇਖੋ ਝੋਟੀ ਸਾਫ ਸੁਥਰੀ ਹੈ। ਹਾਂ, ਤੁਹਾਨੂੰ ਬੜਾ ਵਿਰਲਾ ਲੱਗਾ ਲੈ ਆ।
ਲੈ ਜਾਓ ਵੀਰ ਜੀ।
ਬੱਕਰੀਆਂ ਵੀ ਪਾ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਇਹ ਰਹਿਣ ਦੇ, ਇਹ ਨਹੀਂ ਬਣੀ,
ਕਿਉਂ? ਫਿਰ ਨਵਾਲੀ ਜਾਵਾਂ।
ਨਹੀਂ ਰਹਿਣ ਦੇ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 75 ਜਿਹੜਾ ਮਰਜੀ 70,000 ਦੀ ਦੇ ਦਈਏ, 1000 ਛੱਡ ਦਈਏ, ਦੋ ਹੀ ਛੱਡ ਦਾਂਗੇ ਯਾਰ,
ਹੋਰ ਕਰ ਦਵਾਂ 68 ਦੀ।
ਕੋਈ ਗੱਲ ਨਹੀਂ ਪਾਉਣੀ।
60,000।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀ ਜੀ ਇਹ ਵੀ 13-14 ਲੀਟਰ ਦਊਗੀ।
ਠੀਕ ਹੈ। ਤੇ ਆ ਵੀ ਗਈ ਜੇ,
ਹਾਂਜੀ, ਹੈਲੋ।
ਇਹਦਾ ਵੀ ਸੌਦਾ ਹੋਇਆ ਹੈ।
ਹਾਂ, 2 ਘੰਟੇ ਰੁਕ ਜਾਓ, ਮੈਂ ਕਰਦਾ ਤੁਹਾਨੂੰ।
ਤੇ ਆ ਜਿਹੜੀ ਜੇ ਇਹ ਲਿਆਓ ਤੋਰ ਦੋ।
ਮੈਂ ਤਾਂ ਵੀ 6 ਵਜੇ ਨਾ ਫੋਨ ਕਰਕੇ ਕਰਦਾ ਜੀ।
ਬੂਸ਼ੀ ਵਾਲੀ।
ਇਹ ਬੂਸ਼ੀ ਵਾਲੀ ਆ, ਬਿਨਾਂ ਬੱਚੇ ਤੋਂ ਹੀ ਆ।
ਬੂਚੀ ਨਾ ਮਿਲੂਗੀ, ਦੁੱਧ 10 ਕਿਲੋ 9 ਕਿਲੋ ਦੀ ਵੀਰ ਜੀ ਗਰੰਟੀ।
ਦੁੱਧ 9-10 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ ਵਾ।
ਵੇਖੋ ਮਹੀਨਾ ਪਾਲ ਤੇ ਦੇ ਤੋਕੜਾਂ ਦੇ ਭਾਅ ਜਿਹੜੀ ਚਵਾਬ ਸਮਾ ਇੱਕ ਨੰਬਰ,
ਓਏ ਆਉਣਾ ਫਿਰ ਤੋਰ ਕੇ।
ਚਵਾਈ ਇੱਕ ਨੰਬਰ ਹੋਊਗੀ।
ਚਲੋ ਲੈ ਆਓ।
ਗੱਡੀ ਵੀ ਕਿਆ ਵਿਕਾਊ ਆ।
ਨੌ ਕਿੱਥੇ ਗਿਆ?
ਮਰੀ ਜਾਵੇ ਭੈਣ ਦੀ ਆ।
ਬਾਕੀ ਥਣਾਂ ਦਾ ਸਾਈਜ਼ ਇਹਦਾ ਵੀ ਚੰਗਾ, ਉਹ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ ਇਹ ਵੀ। ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਮਹੀਂ ਦਾ ਜਿੰਨਾ ਮਰਜੀ ਵੀਡੀਓ ਵੀ ਤੁਹਾਨੂੰ ਪਤਾ ਮਹੀਂ ਸੂਈ ਨੂੰ 20-22 ਦਿਨ ਹੋਏ ਆ, 25 ਦਿਨ ਹੋ ਗਏ ਹੋਣਗੇ ਵੱਧ ਤੋਂ ਵੱਧ।
ਹਾਂਜੀ,
ਮੁੱਲ ਇਹਦਾ 70 75 ਜਿੰਨਾ ਮਰਜੀ ਕਰੇ, 60,000 ਦੇ ਦਈਏ।
ਦੋ ਛੱਡ ਦਈਏ ਇਹਦਾ ਵੀ।
ਦੇ ਦਾਂਗੇ।
ਠੀਕ ਹੈ, 58,000 ਦੀ।
ਇੰਨੇ ਤੋਕੜੀ ਆ।
ਤੇ ਦੁੱਧ 9-10 ਲੀਟਰ ਹੈਗਾ ਹੁਣ ਮੌਕੇ ਤੇ।
9 ਕਿਲੋ ਚਵਾ ਹਾਂਜੀ, ਇਹ ਥੱਲੇ ਵੀਰ ਜੀ 11 12 ਕਿਲੋ ਮਹੀਂ ਥੱਲੇ ਦੁੱਧ ਤਿਆਰ ਆ।
ਬਾਕੀ ਕੋਈ ਚੋ ਚਵਾ ਕੇ ਖੜ। ਕਿੰਨਾ ਤਿਆਰ ਆ?
11 12 ਕਿਲੋ। ਵੇਖੋ ਲੇਵਾ ਹੋਰ।
ਤੋਰੋ ਫਿਰ ਇਹਨਾਂ ਵੀ। ਮਗਰ ਕੀ ਆ ਇਹਦੇ?
ਮਗਰ ਕੱਟੀ।
ਮਗਰ ਵੀ ਇਹਦੇ ਕੱਟੀ ਜੇ, ਅੱਗੇ ਵੱਜੀ ਇਹਦੀ ਕੱਟੀ।
ਚਵਾਈ ਇੱਕ ਨੰਬਰ ਹੋਊਗੀ।
ਲੈ ਵੀਰ ਜੀ।
ਦੇਖੋ ਮਹੀਂ ਦਾ ਕੱਦ ਕਾਠ, ਤੋਕੜਾਂ ਦੇ ਭਾਅ ਦੇਣੀ ਇਹ ਵੀ।
ਬਾਕੀ ਕੱਦ ਇਹਦਾ ਸਾਰੀਆਂ ਨਾਲੋਂ ਉੱਚਾ ਵਾ। 19 21 ਦਾ ਇਹਦਾ ਥੋੜਾ ਜਿਹਾ ਖੁੱਡੇ ਦਾ ਫਰਕ ਹੈਗਾ ਵਾ, ਥੋੜਾ ਕੁ ਭੁਰਿਆ ਹੈ।
ਉਹ ਜਮਾਂਦਰੂ ਹੀ ਆ।
ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ। ਲੈ ਵੀਰ ਜੀ।
ਸਾਰੀ ਪੂਛ ਤੱਕ ਕਾਲੀ ਮਹੀਂ ਆ ਵੇਖੋ।
ਬਾਕੀ ਇਹ ਆ ਵੀ ਜਿੱਡੀ ਮੱਝ ਆ ਓਡੀ ਚਲੋ ਸਾਂਭੀ ਨਹੀਂ ਆ ਕਿਸੇ ਨੇ।
ਇਹ ਸਾਰਾ ਸੂਆ ਚੋ ਕੇ ਵੀਰ ਜੀ 70,000 ਦੀ ਆ ਮਹੀਂ, ਫਿਰ ਜਨਾ ਵਜਨ ਮਹੀਂ ਦਾ।
ਜੇ ਕੋਈ ਮੱਝ ਰਾਜੀ ਕਰ ਲੇ ਤੇ ਮੱਝ ਚੰਗੇ ਰੁਪਈਆਂ ਦੀ ਫੇਰ ਹੋ ਜਾਣੀ। ਢਾਂਚਾ ਤਗੜਾ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਇਹਦਾ 75,000, 70 ਦੀ ਦੇ ਦਈਏ।
ਕਿੰਨੇ ਦੀ? ਜੈਸ ਨੋ ਕਰ 68,000 ਦੀ ਦੇ ਦਈਏ।
ਪੂਰੇ 65,000 ਚ ਛੋੜ ਹੀ ਹੋਣੀ ਜੀ। ਮਹੀਂ ਦਾ ਵਜਨ ਦੇਖੋ, ਸਾਰਾ ਸੂਆ ਚੋ ਕੇ ਫਿਰ ਵੇਚ ਲੈ ਇੰਨੇ ਦੀ ਕੋਈ।
ਅੱਛਾ, ਠੀਕ ਆ।
ਉਹ ਵੀ ਪਰਸੋਂ ਦੀ ਸੂਈ ਜੇ, ਮਗਰ ਕੱਟੀ ਜੇ।
ਤੇ ਦੁੱਧ ਉਤਰਾ ਹੈਗਾ 11-12 ਲੀਟਰ ਪੱਕਾ।
ਚਵਾ ਕੇ ਦੇਣਾ ਵੀਰ ਜੀ।
ਤੇ ਉਹ ਝੋਟੀ ਕਿੰਨੇ ਚਿਰ ਦੀ ਸੂਈ ਆ?
ਪਰਸੋਂ ਦੀ ਸੂਈ ਜੇ, ਮਗਰ ਕੱਟੀ ਜੇ ਉਹਦੇ ਵੀ।
ਅੱਛਾ,
ਉਹ ਕੋਲ 7-8 ਕਿਲੋ ਬੋਲਾ ਹੀ ਹੋਊਗਾ।
ਲੈ ਆਓ ਫਿਰ,
ਉਹ ਚਵਾਉਣੀ ਹੈ, ਚਵਾਉਣੀ ਹੈ।
ਲੈ ਆਓ।
ਵੇਖੋ ਥੱਲੇ।
ਇਹ ਵੀ ਥੋੜੇ ਦਿਨਾਂ ਦੀ ਸੂਈ, ਤਾਜੀ ਸੂਈ ਆ। ਕਿੰਨਾ ਕੁ ਬੋਲਾ ਇਹਦੇ ਕੋਲ ਵੀਰ ਜੀ?
ਇਹਦੇ ਕੋਲ 7 ਕੁ ਕਿਲੋ ਹੋਣਾ ਜੇ।
ਲੈ ਵੀਰ ਜੀ। ਤੇ ਇਹ ਕਿੰਨਾ ਕੁ ਕਰੀ ਜਾਊਗੀ?
ਇਹ ਵੀ ਤਾਂ 10 ਕਿਲੋ ਤੋਂ ਬਾਅਦ ਹੋਊਗੀ। ਚਵਾ ਪਸਮਾ ਇੱਕ ਨੰਬਰ, ਮਗਰ ਵੀ ਕੱਟੀ ਜੀ।
ਠੀਕ ਹੈ ਜੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਉਤਰਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ 65,000, ਪੂਰੇ 60 ਦੀ।
ਤੇ ਇਹ ਜੱਸ ਨੂੰ? ਅੱਛਾ, ਪੂਰੇ 60 ਦੀ। ਇਹ ਪੂਰੇ ਪੂਰੇ 60,000 ਦੀ ਦੇ ਦੇਣੀ ਆ।
ਹਾਂਜੀ, ਉਹ ਬੱਚਾ ਖੋਲੋ ਕੋ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਖੜੋ। ਆਪਣੀ ਮਰਜ਼ੀ ਹੈ।